ਸਤਿ ਸ਼੍ਰੀ ਅਕਾਲ ਵੀਰੋ, ਮੈਂ Navjot Kaur Lambi। ਸੋ ਅੱਜ ਭਗਵੰਤ ਮਾਨ ਬਾਰੇ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ। ਸੋ ਵੀਰੋ, ਜਿਸ ਤਰ੍ਹਾਂ ਭਗਵੰਤ ਮਾਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸ਼ਰਾਬੀ ਕਿਹਾ ਜਾ ਰਿਹਾ ਹੈ। ਨਾ ਤਾਂ ਉਹਨਾਂ ਨੇ ਕਿਸੇ ਮਾਂ ਦਾ ਪੁੱਤ ਚਿੱਟੇ ਤੇ ਲਾਇਆ, ਨਾ ਉਹਨਾਂ ਨੇ ਆਪਣੇ ਐਮਪੀ ਫੰਡ ਚੋਂ ਪੈਸੇ ਖਾਦੇ ਆ ਤੇ ਨਾ ਹੀ ਉਹਨਾਂ ਨੇ ਕਿਸੇ ਤੇ ਝੂਠੇ ਪਰਚੇ ਕਰਵਾਏ ਆ। ਸੋ ਫਿਰ ਵੀ ਵੀਰੋ, ਉਹਨਾਂ ਨੂੰ ਪਰਸਨਲੀ ਅਟੈਕ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਜਿਹੜੇ ਅਕਾਲੀ ਤੇ ਕਾਂਗਰਸੀ ਤੇ ਬੀਜੇਪੀ ਲੀਡਰ ਕਹਿੰਦੇ ਆ ਕਿ ਸਾਨੂੰ ਭਗਵੰਤ ਮਾਨ ਚੋਂ ਸ਼ਰਾਬ ਦਾ ਮੁਸ਼ਕ ਆਉਂਦਾ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਆ ਕਿ 11 ਮਾਰਚ ਨੂੰ ਪੰਜਾਬ ਦੇ ਲੋਕ ਤੁਹਾਡੇ ਨੱਕਾਂ ਤੇ ਅਜਿਹੇ ਢੱਕਣ ਚੜਾਉਣਗੇ ਕਿ ਸ਼ਰਾਬ ਦਾ ਮੁਸ਼ਕ ਆਉਣਾ ਤਾਂ ਦੂਰ ਦੀ ਗੱਲ, ਜੇ ਤੁਹਾਨੂੰ ਸੌਖੇ ਸਾਹ ਵੀ ਆ ਗਏ ਤਾਂ ਸਾਨੂੰ ਪੰਜਾਬੀ ਨਾ ਕਿਹੋ। ਸੋ ਵੀਰੋ, ਨਰਿੰਦਰ ਮੋਦੀ ਨੇ ਵੀ ਉਹਨਾਂ ਤੇ ਜਿਹੜਾ ਪਰਸਨਲ ਕਮੈਂਟ ਕੀਤਾ, ਸੋ ਉਹਨਾਂ ਦਾ ਪਰਸਨਲ ਕਮੈਂਟ ਕਰਨਾ ਉਹਨਾਂ ਦੇ ਇੱਕ ਬੌਖਲਾਹਟ ਨੂੰ ਦਰਸਾਉਂਦਾ ਹੈਗਾ। ਸੋ ਵੀਰੋ, ਕਿਉਂਕਿ ਉਹ ਸੋਚਦੇ ਸੀ ਕਿ ਭਗਵੰਤ ਮਾਨ ਹੁਣ ਲੋਕ ਸਭਾ ਚੋਂ ਸਸਪੈਂਡ ਕੀਤਾ ਗਿਆ, ਪੰਜਾਬ 'ਚ ਜ਼ਿਆਦਾ ਇਲੈਕਸ਼ਨ ਲੜ ਰਿਹਾ, ਉਹਨੇ ਕਿਹੜਾ ਮੁੜ ਕੇ ਵਾਪਸ ਆਉਣਾ। ਪਰ ਸਤੌਜ ਵਾਲੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਕਮਾਲ ਹੀ ਕਰਤੀ, ਜਾ ਕੇ ਸਿੱਧਾ ਉਹਨਾਂ ਦੀ ਹਿੱਕ ਤੇ ਬੈਠ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੀਆਂ ਕੁਰਸੀਆਂ ਤਾਂ ਹੁਣ ਸਾਡੇ ਹੱਥੋਂ ਗਈਆਂ ਤੇ ਹਿੱਲਣਗੀਆਂ ਹੁਣ ਸੈਂਟਰ ਦੀਆਂ ਕੁਰਸੀਆਂ ਵੀ। ਸੋ ਵੀਰੋ, ਮੈਂ ਅਕਾਲੀ, ਬੀਜੇਪੀ ਤੇ ਕਾਂਗਰਸ ਦੇ ਲੀਡਰਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਝੂਠੀਆਂ ਸੱਚੀਆਂ ਜੋ ਮਰਜ਼ੀ ਖਬਰਾਂ ਭਗਵੰਤ ਮਾਨ ਬਾਰੇ ਦਿਓ, ਭਗਵੰਤ ਮਾਨ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਇੰਨਾ ਜ਼ਿਆਦਾ ਵਸ ਚੁੱਕਿਆ ਕਿ ਹੁਣ ਉਹ ਤੁਹਾਡੇ ਤੇ ਵਿਸ਼ਵਾਸ ਕਰਨਾ ਬਿਲਕੁਲ ਖਤਮ ਕਰ ਚੁੱਕੇ ਆ। ਸੋ ਜੇਕਰ ਤੁਸੀਂ ਭਗਵੰਤ ਮਾਨ ਦਾ ਵਾਕਈ ਮੁਕਾਬਲਾ ਕਰਨਾ ਚਾਹੁੰਦੇ ਹੋ, ਵਾਕਈ ਭਗਵੰਤ ਮਾਨ ਨੂੰ ਟੱਕਰ ਦੇਣਾ ਚਾਹੁੰਦੇ ਹੋ, ਤਾਂ ਤੁਹਾਨੂੰ ਭਗਵੰਤ ਮਾਨ ਵਾਂਗੂ ਕਿਸੇ ਗਰੀਬ ਪਰਿਵਾਰ ਦੇ ਵਾਹਣ ਵਾਲੇ ਮੰਜੇ ਦੀਆਂ ਪੈਂਦਾਂ ਤੇ ਬੈਠ ਕੇ ਚਾਹ ਪੀਣੀ ਪਊਗੀ, ਇੱਕ ਗਰੀਬ ਕਿਸਾਨ ਦੇ ਖੇਤ ਦੀ ਵੱਟ ਤੇ ਬੈਠ ਕੇ ਰੋਟੀ ਖਾਣੀ ਪਊਗੀ। ਔਰ ਵੀਰੋ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦੀ ਕਿ ਜੇਕਰ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਅਗਲੇ 20-30 ਸਾਲ ਤੱਕ ਇਹ ਭੁੱਲ ਜਾਓ ਕਿ ਪੰਜਾਬ ਦੀ ਸੱਤਾ ਤੁਹਾਡੇ ਹੱਥ ਆਊਗੀ। ਸੋ ਇੱਕ ਇਨਕਲਾਬ ਦਾ ਤੂਫਾਨ ਉੱਠਿਆ ਸੀ ਪੰਜਾਬ ਦੀ ਧਰਤੀ ਤੋਂ, ਜੋ ਕਿ ਅੱਜ ਪੂਰੇ ਦੇਸ਼ ਵਿੱਚ ਫੈਲਣ ਜਾ ਰਿਹਾ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਅਕਾਲੀ, ਕਾਂਗਰਸੀ ਤੇ ਬੀਜੇਪੀ ਦੇ ਲੀਡਰੋ ਕਿ ਜੇਕਰ ਤੁਸੀਂ ਇਸ ਤੂਫਾਨ ਨੂੰ ਰੋਕ ਸਕਦੇ ਹੋ ਤਾਂ ਰੋਕ ਲਓ। ਸੋ ਵੀਰੋ, ਹੁਣੇ-ਹੁਣੇ ਭਗਵੰਤ ਮਾਨ ਸਰ ਲਈ ਦੋ ਲਾਈਨਾਂ ਲਿਖੀਆਂ ਸੀ, ਸੋ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀ ਹਾਂ। ਹਰ ਪਿੰਡ ਦੇ ਸੱਥ ਮੋੜਾਂ ਤੇ ਚੱਲਦੀ ਭਗਵੰਤ ਮਾਨਾ ਤੇਰੀ ਗੱਲ, ਚਾਰੇ ਖਾਨੇ ਤੂੰ ਚਿੱਤ ਕਰਤੇ ਰਾਜਨੀਤੀ ਦੇ ਵੱਡੇ ਵੱਡੇ ਮੱਲ। ਕੀ ਬੁੱਢਾ ਕੀ ਬਜ਼ੁਰਗ ਕੀ ਜਵਾਨ, ਹਰ ਕੋਈ ਹੋਇਆ ਫਿਰੇ ਤੇਰਾ ਦੀਵਾਨਾ। ਬੱਲੇ ਓ ਬੱਲੇ ਛਾ ਗਿਆ ਤੂੰ ਸਤੌਜ ਵਾਲਿਆ ਮਾਨਾ, ਬੱਲੇ ਓ ਬੱਲੇ ਤੇਰੇ ਛਾ ਗਿਆ ਤੂੰ ਭਗਵੰਤ ਮਾਨਾ। ਇਨਕਲਾਬ ਜਿੰਦਾਬਾਦ।